ਸ਼ੋਅ ਵਿੱਚ ਸਤਨਾਮ ਪ੍ਰੀਤਾ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ ਕੁਝ ਮੁੱਦਿਆਂ ਦੇ ਉੱਤੇ ਵਿਚਾਰ ਕਰਾਂਗੇ। ਸਭ ਤੋਂ ਪਹਿਲਾ ਮੁੱਦਾ ਇਹ ਆ ਵੀ ਜਲੰਧਰ ਦੇ ਗਿਆਰਾਂ ਸਕੂਲਾਂ ਦੇ ਵਿੱਚ ਇੱਕ ਈਮੇਲ ਰਾਹੀਂ ਧਮਕੀ ਆਈ ਸੀ ਔਰ ਉੱਥੇ ਕਿ ਇਹਨਾਂ ਗਿਆਰਾਂ ਸਕੂਲਾਂ ਨੂੰ ਬੰਬ ਦੇ ਨਾਲ ਉਡਾ ਦਿੱਤਾ ਗਿਆ ਜਾਵੇਗਾ। ਸੋ ਇਸ ਤੋਂ ਇਲਾਵਾ ਅੱਗੇ ਚੱਲ ਕੇ ਜਿੰਨੇ ਸਾਡੇ ਪੰਜਾਬ ਦੇ ਵਿੱਚ ਚਲਾਨ ਕੱਟਦੇ ਆ ਔਰ ਉਹਨਾਂ ਚਲਾਨਾਂ ਤੋਂ ਬਚਣ ਲਈ ਵੀ ਤੁਸੀਂ ਸਾਰੇ ਯਤਨ ਕਰ ਸਕਦੇ ਹੋ, ਲੇਕਿਨ ਇਹ ਚਲਾਨ ਜਿਹੜੇ ਕੱਟ ਰਹੇ ਆ ਉਹਨਾਂ ਦੀ ਗਿਣਤੀ ਜਿਹੜੀ ਆ ਉਹ ਦਿਨੋਂ ਦਿਨ ਵੱਧ ਰਹੀ ਆ। ਇਹਦਾ ਮਤਲਬ ਇਹ ਆ ਕਿ ਸਾਡੇ ਲੋਕਾਂ ਵੱਲੋਂ ਕੋਈ ਇਸ ਪਾਸੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਦੂਸਰੇ ਪਾਸੇ ਯੂਨੀਅਨ ਟੈਰੀਟਰੀ ਚੰਡੀਗੜ੍ਹ ਦੇ ਵਿੱਚ ਜਿਹੜਾ ਸੈਰ ਸਪਾਟੇ ਦਾ ਮਹਿਕਮਾ ਹੈਗਾ, ਉਹਦੇ ਵਿੱਚ ਉੱਥੋਂ ਦੇ ਮਨੀਸ਼ ਤਿਵਾੜੀ ਮੈਂਬਰ ਪਾਰਲੀਮੈਂਟ ਨੇ ਲੋਕ ਸਭਾ ਦੇ ਵਿੱਚ ਦੋਸ਼ ਲਾਏ ਆ ਕਿ ਉਹ ਉੱਥੇ ਜਿਹੜਾ ਕੁਛ ਗਬਨ ਹੋਇਆ ਪੈਸੇ ਦਾ ਬਾਈ ਕਰੋੜ ਦੇ ਲਗਭਗ ਉਹਨਾਂ ਦੇ ਅਨੁਸਾਰ ਜਿਹੜਾ ਉਹ ਗਬਨ ਹੋਇਆ ਆ, ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਫਿਰ ਈਡੀ ਨੇ ਕੁਝ ਇੱਕ ਟਰੈਵਲ ਏਜੰਟਾਂ ਨੂੰ ਉਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਸੀ ਪੰਜ ਕਰੋੜ ਦੇ ਲਗਭਗ, ਉਹ ਜ਼ਬਤ ਕਰ ਲਈ ਆ, ਕਿਉਂਕਿ ਉਹਨਾਂ ਨੇ ਕੁਝ ਇੱਕ ਮੁੰਡਿਆਂ ਨੂੰ, ਨੌਜਵਾਨਾਂ ਨੂੰ ਗਲਤ ਤਰੀਕੇ ਦੇ ਨਾਲ ਅਮਰੀਕਾ ਭੇਜਣ ਦੇ ਲਈ ਉਹਨਾਂ ਦੇ ਨਾਲ ਵਾਅਦਾ ਕੀਤਾ ਸੀ, ਲੇਕਿਨ ਉਹ ਨਹੀਂ ਹੋ ਸਕਿਆ। ਸੋ ਉਹਦੇ ਸਿਲਸਿਲੇ ਦੇ ਵਿੱਚ ਵੀ ਈਡੀ ਨੇ ਉਹਨਾਂ ਦੀ ਜ਼ਮੀਨ ਜਿਹੜੇ ਟਰੈਵਲ ਏਜੰਟ ਆ ਉਹਨਾਂ ਦੀ ਜ਼ਬਤ ਕੀਤੀ ਆ। ਤੀਸਰਾ ਤੇ ਲਾਸਟ ਵਿੱਚ ਜਿਹੜਾ ਮੁੱਦਾ ਆਵੇਗਾ ਉਹ ਹੈ ਨੈਸ਼ਨਲ ਗ੍ਰੀਨ ਟ੍ਰਿਬਿਊਨਲ, ਜਿਹਨੂੰ ਐਨ ਜੀ ਟੀ ਵੀ ਕਿਹਾ ਜਾਂਦਾ ਆ। ਉਹਨਾਂ ਨੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਪੰਜਾਬ ਸਰਕਾਰ ਨੂੰ ਪੰਜਾਬ ਵਿੱਚ ਆਏ ਵਾਰ-ਵਾਰ ਹੜ੍ਹਾਂ ਦਾ ਬਾਰੇ ਪੁੱਛਗਿੱਛ ਕੀਤੀ ਆ, ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਲੇਕਿਨ ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਜਲੰਧਰ, ਜਿੱਥੇ ਗਿਆਰਾਂ ਸਕੂਲਾਂ ਨੂੰ ਔਰ ਉਹਨਾਂ ਦੇ ਪ੍ਰਬੰਧਕਾਂ ਨੂੰ ਈਮੇਲ ਰਾਹੀਂ ਕੁਝ ਸ਼ਰਾਰਤੀ ਅਨਸਰਾਂ ਨੇ ਇਹ ਧਮਕੀ ਦਿੱਤੀ ਸੀ ਕਿ ਉਹ ਗਿਆਰਾਂ ਦੇ ਗਿਆਰਾਂ ਸਕੂਲ ਜਿਹੜੇ ਆ ਉਹ ਬੰਬ ਦੇ ਨਾਲ ਉਡਾ ਦਿੱਤੇ ਜਾਣਗੇ। ਇਹ ਧਮਕੀ ਤਾਂ ਭਾਵੇਂ ਬਾਅਦ ਦੇ ਵਿੱਚ ਝੂਠੀ ਨਿਕਲੀ, ਲੇਕਿਨ ਕਿਸੇ ਟਾਈਮ ਵੀ ਕੁਛ ਹੋ ਸਕਦਾ ਆ। ਇਸ ਗੱਲ ਨੂੰ ਸਾਹਮਣੇ ਰੱਖ ਕੇ ਸਕੂਲ ਦੇ ਪ੍ਰਬੰਧਕਾਂ ਨੂੰ ਆਪਣੇ ਜਿਹੜੇ ਆ ਪ੍ਰਬੰਧ ਆ ਉਹ ਉਸੇ ਹਿਸਾਬ ਨਾਲ ਕਰਨੇ ਚਾਹੀਦੇ ਆ, ਤਾਂ ਕਿ ਅਗਰ ਐਮਰਜੈਂਸੀ ਦੇ ਵਿੱਚ ਕੋਈ ਇਹੋ ਜਿਹੀ ਵੀ ਧਮਕੀ ਆਉਂਦੀ ਆ ਤਾਂ ਉਹਦੇ ਨਾਲ ਸਿੱਝਣ ਦੇ ਲਈ ਸਕੂਲ ਦੀ ਮੈਨੇਜਮੈਂਟ ਨੂੰ ਪੂਰੀ ਤਰ੍ਹਾਂ ਤਿਆਰ ਤਿਆਰ ਹੋਣਾ ਚਾਹੀਦਾ ਆ, ਤਾਂ ਕਿ ਕੋਈ ਉੱਥੇ ਅਣਸੁਖਾਵੀਂ ਘਟਨਾ ਜਾਂ ਕਿਸੇ ਬੱਚੇ ਦਾ, ਕਿਸੇ ਟੀਚਿੰਗ ਸਟਾਫ ਦਾ ਕੋਈ ਨੁਕਸਾਨ ਜਿਹੜਾ ਉਹ ਨਾ ਹੋ ਸਕੇ। ਸੋ ਇਹਦੇ ਤੋਂ ਬਚਣ ਦੇ ਲਈ ਇਹ ਹੀ ਆ ਕਿ ਸਭ ਤੋਂ ਪਹਿਲਾਂ ਉੱਥੇ ਸਕੂਲਾਂ ਵਿੱਚ ਪ੍ਰਬੰਧ ਹੋਣੇ ਚਾਹੀਦੇ ਆ ਔਰ ਕਿਸੇ ਵੀ ਗੱਲ ਨੂੰ ਜਿਹੜਾ ਸੀਰੀਅਸ ਲੈਣਾ ਬਹੁਤ ਜ਼ਰੂਰੀ ਆ, ਕਿਉਂਕਿ ਭਾਵੇਂ ਉਹ ਕਿਸੇ ਵੀ ਗੱਲ ਦੇ ਉੱਤੇ ਢੁਕਦੀ ਹੋਵੇ, ਲੇਕਿਨ ਹਰ ਇੱਕ ਗੱਲ ਨੂੰ ਸੀਰੀਅਸ ਤੌਰ ਤੇ ਲੈਣਾ ਜਿਹੜਾ ਸਾਰੇ ਸਕੂਲ ਦੇ ਪ੍ਰਬੰਧਕਾਂ ਦਾ ਕੰਮ ਹੈ। ਹੁਣ ਦੂਸਰੀ ਗੱਲ ਜਿਹੜੀ ਆਪਾਂ ਕਰਨੀ ਆ ਉਹ ਹੈ ਸੜਕਾਂ ਦੇ ਉੱਤੇ ਜਿਹੜੇ ਆਪਣੇ ਵਹੀਕਲ ਚੱਲਦੇ ਆ ਔਰ ਉਹਨਾਂ ਦੇ ਤਹਿਤ ਉੱਥੇ ਜਿਹੜੇ ਉਹਨਾਂ ਦੇ ਚਲਾਨ ਹੁੰਦੇ ਆ, ਜਿਹੜੇ ਲੋਕ ਗਲਤ ਤਰੀਕੇ ਨਾਲ ਡਰਾਈਵਿੰਗ ਕਰਦੇ ਆ, ਔਰ ਹਰ ਦੋ ਮਿੰਟ ਬਾਅਦ ਇੱਕ ਚਲਾਨ ਜਿਹੜਾ ਉੱਥੇ ਹੋ ਜਾਂਦਾ ਹੈ ਔਰ ਤਿੰਨ ਪੁਆਇੰਟ ਜਿਹੜੇ ਅਠਾਨਵੇਂ ਲੱਖ ਲੱਖ ਜਿਹੜੇ ਲੋਕਾਂ ਦੇ ਚਲਾਨ ਹੈ ਉਹ ਬੀਤੇ ਸਮੇਂ ਦੇ ਦੌਰਾਨ ਸਰਕਾਰ ਵੱਲੋਂ ਜਾਰੀ ਕੀਤੇ ਗਏ ਔਰ ਜਿਨ੍ਹਾਂ ਦੇ ਤਹਿਤ ਛਿਆਸੀ ਤਿਰਾਸੀ ਕਰੋੜ ਰੁਪਏ ਦੀ ਆਮਦਨ ਜਿਹੜੀ ਆ ਉਹ ਸਰਕਾਰ ਨੂੰ ਹੋਈ। ਇਸੇ ਤਰ੍ਹਾਂ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੇ ਚਲਾਨ ਕੱਟੇ ਗਏ ਸੀ ਉਹਨਾਂ ਦੀ ਗਿਣਤੀ ਬਹੱਤਰ ਹਜ਼ਾਰ ਤੇ ਇੱਕ ਸੌ ਇਕਾਨਵੇਂ ਸੀ, ਜਿਹੜੀ ਅਗਲੇ ਸਾਲ ਵੱਧ ਕੇ ਤਿੰਨ ਲੱਖ ਤੇ ਸਤਾਨਵੇਂ ਹਜ਼ਾਰ ਅੱਠ ਸੌ ਉਨਤਾਲੀ ਲੱਖ ਜਿਹੜੀ ਉਹ ਗਿਣਤੀ ਹੋ ਗਈ, ਜਿਨ੍ਹਾਂ ਦੇ ਨਿਸ਼ਾਨ ਚਲਾਨ ਜਿਹੜੇ ਆ ਉਹ ਕੱਟੇ ਗਏ ਸਨ। ਸੋ ਇਹਨਾਂ ਗੱਲਾਂ ਦੇ ਨਾਲ ਸਾਰਿਆਂ ਨੂੰ ਇਹ ਜ਼ਰੂਰ ਸਾਵਧਾਨ ਹੋ ਕੇ ਚੱਲਣਾ ਚਾਹੀਦਾ ਆ ਕਿ ਉਹ ਰੋਡ ਦੇ ਉੱਤੇ ਚੱਲਦੇ ਸਮੇਂ ਆਪਣੀ ਗੱਡੀ ਨੂੰ, ਆਪਣੇ ਵਹੀਕਲ ਨੂੰ ਬੜੀ ਸਮਝਦਾਰੀ ਤੇ ਧਿਆਨ ਰੱਖ ਕੇ ਉਹਨੂੰ ਚਲਾਇਆ ਜਾਵੇ। ਔਰ ਅਗਲੀ ਗੱਲ ਜਿਹੜੀ ਆਪਾਂ ਗੱਲ ਕਰਨੀ ਆ, ਅੱਜ ਪੱਛਮੀ ਦੇਸ਼ਾਂ ਦੇ ਵਿੱਚ ਜਿੰਨੇ ਵੀ ਪ੍ਰਵਾਸੀ ਉੱਥੇ ਜਾ ਕੇ ਵਸੇ ਆ ਜਾਂ ਵਸ ਰਹੇ ਆ, ਉਹਨਾਂ ਦੇ ਵਿਰੁੱਧ ਉਹਨਾਂ ਨੂੰ ਆਪੋ ਆਪਣੇ ਦੇਸ਼ਾਂ ਵਿੱਚੋਂ ਬਾਹਰ ਕੱਢਣ ਦੇ ਲਈ ਉੱਥੇ ਦੇ ਜਿਹੜੇ ਲੋਕਲ ਲੋਕ ਆ ਉਹ ਹਰ ਰੋਜ਼ ਕੋਈ ਨਾ ਕੋਈ ਆਪਣਾ ਦਬਾਅ ਜਿਹੜਾ ਸਰਕਾਰ ਦੇ ਉੱਤੇ ਬਣਾ ਕੇ ਰੱਖਦੇ ਆ ਕਿ ਇਹ ਜਿਹੜੇ ਲੋਕ ਇੱਥੇ ਬਾਹਰਲੇ ਦੂਸਰੇ ਕੰਟਰੀਆਂ ਵਿੱਚੋਂ ਆਏ ਆ ਉਹਨਾਂ ਨੂੰ ਇੱਥੋਂ ਬਾਹਰ ਕੱਢ ਦਿੱਤਾ ਜਾਵੇ। ਇਕੱਲੇ ਇੰਗਲੈਂਡ ਦੇ ਵਿੱਚ ਹੀ ਦੋ ਇਸੇ ਸਾਲ ਜਿਹੜੀ ਹੇਟ ਐਂਡ ਹੇਟ ਕ੍ਰਾਈਮ ਹੋਏ ਆ, ਉਹਨਾਂ ਦੀ ਗਿਣਤੀ ਇੱਕ ਪੁਆਇੰਟ ਪੰਦਰਾਂ ਲੱਖ ਬਣਦੀ ਆ। ਦੇਖੋ, ਇੱਕ ਸਾਲ ਦੇ ਵਿੱਚ ਇੰਨੇ ਕ੍ਰਾਈਮ ਹੇਟ ਹੇਟ ਦੇ ਹੋਏ ਆ, ਇਹਦੇ ਵਿੱਚ ਕੋਈ ਵਧੀਆ ਗੱਲ ਨਹੀਂ। ਇਹਦੇ ਲਈ ਸਾਡੇ ਸਾਰਿਆਂ ਦੇ ਲਈ ਇਹ ਇੱਕ ਮਾੜਾ ਸਿਗਨਲ ਹੈ ਔਰ ਸਾਡੇ ਆਪਣੇ ਜਿੱਥੇ ਜਿੱਥੇ ਵੀ ਲੋਕ ਜਾ ਕੇ ਬੈਠੇ ਆ ਜਾਂ ਵਸੇ ਆ, ਉਹਨਾਂ ਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਆ ਕਿ ਉਹ ਸਰਕਾਰ ਦੇ ਲਈ ਕਿਸੇ ਕਿਸਮ ਦੀ ਜਾਂ ਆਪਣੇ ਆਂਢੀ ਗੁਆਂਢੀ ਦੇ ਲਈ ਕਿਸੇ ਕਿਸਮ ਦੀ ਮੁਸੀਬਤ ਜਿਹੜੀ ਆ ਉਹ ਨਾ ਬਣ, ਤਾਂ ਕਿ ਉਹ ਉਹ ਲੋਕਾਂ ਦੀਆਂ ਨਜ਼ਰਾਂ ਵਿੱਚ ਇਸੇ ਤਰ੍ਹਾਂ ਨਾ ਆਉਣ ਕਿ ਉਹਨਾਂ ਨੂੰ ਸਰਕਾਰ ਦੇ ਉੱਤੇ ਦਬਾਅ ਪਾਉਣਾ ਪਵੇ ਕਿ ਜਿੰਨੇ ਵੀ ਪ੍ਰਵਾਸੀ ਇਸ ਦੇਸ਼ ਵਿੱਚ ਆਏ ਆ, ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਤਾਂ ਕਿ ਉੱਥੇ ਜਿਹੜਾ ਕੋਈ ਹੋਰ ਲੜਾਈ ਝਗੜਾ ਜਾਂ ਉਹ ਉਹਨਾਂ ਦੇ ਉੱਪਰ ਕਿਸੇ ਕਿਸਮ ਦਾ ਦਬਾਅ ਜਿਹੜਾ ਉਹ ਨਹੀਂ ਹੋਣਾ ਚਾਹੀਦਾ। ਹੁਣ ਚੰਡੀਗੜ੍ਹ ਯੂਨੀਅਨ ਟੈਰੀਟਰੀ ਹੈਗੀ ਆ ਔਰ ਉੱਥੇ ਦੇ ਮੈਂਬਰ ਪਾਰਲੀਮੈਂਟ ਮਨੀਸ਼ ਤਿਵਾੜੀ ਆ, ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਬੋਲਦਿਆਂ ਇਹ ਕਿਹਾ ਆ ਕਿ ਯੂਨੀਅਨ ਟੈਰੀਟਰੀ ਦੇ ਵਿੱਚ ਜਿਹੜਾ ਸੈਰ ਸਪਾਟਾ ਵਿਭਾਗ ਹੈ, ਉਹਦੇ ਵਿੱਚ ਕਾਫੀ ਗਬਨ ਹੋਣ ਦੀ ਸ਼ੰਕਾ ਆ। ਉਹਨਾਂ ਨੇ ਕਿਹਾ ਵੀ ਤੇਤੀ ਪੁਆਇੰਟ ਛੱਬੀ ਕਰੋੜ ਰੁਪਈਆ ਤਿੰਨ ਸਾਲਾਂ ਵਿੱਚ ਉਹ ਸੈਰ ਸਪਾਟਾ ਵਿਭਾਗ ਨੂੰ ਦਿੱਤੇ ਗਏ ਔਰ ਉਹਦੇ ਵਿੱਚੋਂ ਗਿਆਰਾਂ ਪੁਆਇੰਟ ਚੁਰਾਸੀ ਕਰੋੜ ਰੁਪਈਆ ਜਿਹੜਾ ਉਹ ਖਰਚਿਆ ਗਿਆ ਤੇ ਬਾਕੀ ਜਿਹੜਾ ਪੈਸਾ ਬਚਦਾ ਸੀ ਬਾਈ ਬਾਈ ਕਰੋੜ ਰੁਪਈਆ, ਉਹ ਕਿੱਥੇ ਗਿਆ? ਉਹਦੇ ਬਾਰੇ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਪੁੱਛਗਿੱਛ ਕੀਤੀ ਆ ਔਰ ਜਿਹਦੇ ਜਵਾਬ ਦੇ ਵਿੱਚ ਸੈਰ ਸਪਾਟਾ ਮੰਤਰੀ ਗਜੇਂਦਰ ਸਿੰਘ ਸ਼ੇਖਾਵਤ ਨੇ ਕਿਹਾ ਆ ਕਿ ਚੰਡੀਗੜ੍ਹ ਦੇ ਸੈਰ ਸਪਾਟਾ ਵਿਭਾਗ ਨੂੰ ਤੇਤੀ ਪੁਆਇੰਟ ਛੱਬੀ ਕਰੋੜ ਰੁਪਏ ਦਾ ਜਿਹੜਾ ਪੈਸਾ ਆ ਉਹ ਬਾਈ ਤੇਈ ਦੇ ਵਿੱਚ ਦਿੱਤਾ ਗਿਆ ਔਰ ਜਿਹਦੇ ਵਿੱਚੋਂ ਗਿਆਰਾਂ ਪੁਆਇੰਟ ਤੇ ਪੰਦਰਾਂ ਕਰੋੜ ਰੁਪਈਆ ਉੱਥੇ ਖਰਚਿਆ ਗਿਆ। ਔਰ ਉਹਦੇ ਬਾਰੇ ਮੈਂਬਰ ਪਾਰਲੀਮੈਂਟ ਨੇ ਬਾਰ-ਬਾਰ ਇਸ ਗੱਲ ਤੇ ਜ਼ੋਰ ਦਿੱਤਾ ਆ ਕਿ ਉਹ ਉੱਥੇ ਸੈਰ ਸਪਾਟਾ ਵਿਭਾਗ ਦੇ ਵਿੱਚ ਜਿੰਨਾ ਵੀ ਖਰਚਾ ਆਇਆ ਆ ਜਾਂ ਜਿੰਨੀ ਵੀ ਪੈਸੇ ਉਹਨਾਂ ਨੂੰ ਪਹੁੰਚੇ ਆ, ਉਹ ਉਹਦਾ ਜਿਹੜਾ ਹਿਸਾਬ ਕਿਤਾਬ ਬਿਲਕੁਲ ਦਿੱਤਾ ਜਾਵੇ। ਹੁਣ ਇੱਕ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਪੰਜਾਬ ਦੇ ਵਿੱਚ ਜਿੰਨੇ ਵੀ ਏਜੰਟ ਕੰਮ ਕਰਦੇ ਆ ਜਾਂ ਕੁਝ ਏਜੰਟ ਜਿਹੜੇ ਆ, ਉਹਨਾਂ ਨੇ ਨੌਜਵਾਨਾਂ ਨੂੰ ਅਮਰੀਕਾ ਭੇਜਣ ਦੇ ਬਹਾਨੇ ਦੇ ਨਾਲ ਉਹਨਾਂ ਕੋਲੋਂ ਪੈਸੇ ਵੀ ਲਏ ਔਰ ਉਹਨਾਂ ਨੂੰ ਉੱਥੇ ਬਾਹਰ ਭੇਜਣ ਦਾ ਲਾਰਾ ਲੱਪਾ ਲਾ ਕੇ ਗੱਲ ਜਿਹੜੀ ਸੀ ਉਹ ਵਿੱਚੇ ਛੱਡ ਦਿੱਤੀ ਗਈ। ਔਰ ਉਹ ਪੰਜਾਬ ਦੇ ਜਿਹੜੇ ਏਜੰਟਾਂ ਦੀ ਸੀਗੀ, ਜਿਨ੍ਹਾਂ ਨੇ ਲੋਕਾਂ ਦੇ ਨਾਲ ਇਹ ਵਾਅਦੇ ਕੀਤੇ ਸੀ, ਉਹਨਾਂ ਦੀ ਪੰਜ ਕਰੋੜ ਰੁਪਏ ਦੀ ਜਾਇਦਾਦ ਜਿਹੜੀ ਆ ਉਹ ਦੱਬ ਲਈ ਆ ਔਰ ਇਸ ਜਾਇਦਾਦ ਦਾ ਕੁੱਲ ਮੁੱਲ ਜਿਹੜਾ ਪੰਜ ਪੁਆਇੰਟ ਇਕਤਾਲੀ ਕਰੋੜ ਰੁਪਏ ਜਿਹੜਾ ਬਣਦਾ ਆ। ਸੋ ਇਹ ਅਸੀਂ ਤਾਂ ਬਾਰ-ਬਾਰ ਆਪਣੇ ਵੱਲੋਂ ਕਹਿੰਦੇ ਰਹਿੰਦੇ ਹਾਂ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਆਦਿ ਵਰਗੇ ਦੇਸ਼ਾਂ ਵਿੱਚ ਪਹੁੰਚਣ ਦਾ ਕੋਈ ਖਿਆਲ ਨਾ ਕੀਤਾ ਜਾਵੇ ਔਰ ਜੇਕਰ ਕੁਦਰਤ ਗਲਤ ਤਰੀਕੇ ਦੇ ਨਾਲ ਅਮਰੀਕਾ ਵਿੱਚ ਕੋਈ ਪਹੁੰਚਣ ਦਾ ਯਤਨ ਕੀਤਾ ਕਰਦਾ ਆ ਤਾਂ ਉਹਦੀ ਜ਼ਿੰਦਗੀ ਵੀ ਬਹੁਤ ਤਬਾਹ ਹੋ ਕੇ ਰਹਿ ਜਾਵੇਗੀ ਔਰ ਉਹਦੇ ਪੱਲੇ ਵੀ ਕੁਛ ਪੈਣ ਵਾਲੀ ਚੀਜ਼ ਨਹੀਂ। ਸੋ ਇਹਨਾਂ ਸਾਰੀਆਂ ਗੱਲਾਂ ਦਾ ਜਿਹੜਾ ਧਿਆਨ ਹੈ ਉਹ ਰੱਖਣਾ ਚਾਹੀਦਾ ਆ ਸਾਰਿਆਂ ਨੂੰ, ਖਾਸ ਤੌਰ ਤੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਅਮਰੀਕਾ ਆਉਣ ਦੇ ਲਈ ਆਪਣਾ ਜਿਹੜਾ ਪ੍ਰੋਗਰਾਮ ਹੈ ਬਣਾਇਆ ਆ ਜਾਂ ਆਪਣੀ ਜਿੱਦ ਜਿਹੜੀ ਆ ਉਹ ਫੜੀ ਆ। ਸੋ ਇਹਦੇ ਇਸ ਮਾਮਲੇ ਵਿੱਚ ਹਰ ਇੱਕ ਬੰਦਾ ਜਿਹੜਾ ਵੀ ਬਾਹਰ ਜਾਣ ਦਾ ਚਾਹਵਾਨ ਆ, ਉਹ ਏਜੰਟਾਂ ਦੀ ਚੁੰਗਲ ਵਿੱਚ ਫਸਣ ਤੋਂ ਪਹਿਲਾਂ ਬਹੁਤ ਵਾਰ ਸੋਚ ਕਰਨ ਸੋਚ ਵਿਚਾਰ ਕਰਨ ਦਾ ਯਤਨ ਕਰੇ ਤਾਂ ਕਿ ਉਹਦਾ ਪੈਸਾ ਜਿਹੜਾ ਆ ਉਹ ਏਜੰਟ ਜਿਹੜੇ ਆ ਉਹ ਇਸੇ ਤਰ੍ਹਾਂ ਹੀ ਖਾ ਪੀ ਨਾ ਜਾਣ ਔਰ ਉਹਨਾਂ ਦੇ ਨਾਲ ਕਿਸੇ ਕਿਸਮ ਦੀ ਉਹ ਗੱਦਾਰੀ ਕਰਨ ਦਾ ਕੋਈ ਹਿੰਮਤ ਨਾ ਕਰ ਸਕਣ। ਸੋ ਅਗਲੀ ਗੱਲ ਤੇ ਲਾਸਟ ਵਿੱਚ ਜਿਹੜੀ ਆ ਉਹ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਆ, ਐਨ ਜੀ ਟੀ, ਉਹਨਾਂ ਨੇ ਸੋਮਵਾਰ ਨੂੰ ਅੱਜ ਮਤਲਬ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਅਤੇ ਪੰਜਾਬ ਸਰਕਾਰ ਨੂੰ ਪੰਜਾਬ ਵਿੱਚ ਵਾਰ-ਵਾਰ ਆਏ ਹੜ੍ਹਾਂ ਅਤੇ ਡੈਮ ਸੰਚਾਲਨ ਅਤੇ ਡੈਟਾ ਦੇ ਵਿੱਚ ਤੇ ਡੈਮ ਸੁਰੱਖਿਆ ਨਾਲ ਸੰਬੰਧਿਤ ਮੁੱਦਿਆਂ ਸੰਬੰਧੀ ਇੱਕ ਪਟੀਸ਼ਨ ਤੇ ਨੋਟਿਸ ਜਿਹੜਾ ਇਹ ਜਾਰੀ ਜਾਰੀ ਕੀਤਾ ਆ, ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਵੀ ਔਰ ਪੰਜਾਬ ਸਰਕਾਰ ਨੂੰ। ਇਹ ਅਰਜ਼ੀ ਜਿਹੜੀ ਆ ਉਹ ਉਹਦੇ ਵਿੱਚ ਦਿੱਤੀ ਗਈ ਸੀ, ਉਹ ਪਬਲਿਕ ਐਕਸ਼ਨ ਕਮੇਟੀ ਪੀਏਸੀ ਦੁਆਰਾ ਦਾਇਰ ਕੀਤੀ ਗਈ ਸੀ ਔਰ ਜਿਹਦੇ ਮੈਂਬਰ ਸਨ ਜਸਕੀਰਤ ਸਿੰਘ ਤੇ ਕੁਲਦੀਪ ਸਿੰਘ ਖਹਿਰਾ, ਔਰ ਜਿਨ੍ਹਾਂ ਨੇ ਕਿਹਾ ਸੀ ਕਿ ਦੋ ਹਜ਼ਾਰ ਤੇਈ ਦੇ ਹੜ੍ਹਾਂ ਤੋਂ ਬਾਅਦ ਡੈਮ ਦੇ ਜਿਹੜੇ ਪ੍ਰਵਾਹ ਆ ਤੇ ਨਿਕਾਸ ਆ ਉਹਦੇ ਅੰਕੜਿਆਂ ਦਾ ਵਿਸ਼ਲੇਸ਼ਣ ਕੀਤਾ ਅਸੀਂ ਉਹਨਾਂ ਨੇ ਔਰ ਉਹਨਾਂ ਦੇ ਕਾਰਨਾਂ ਦੀ ਜਿਹੜੀ ਜਾਂਚ ਹੈ, ਉਹਦੀ ਮੰਗ ਕਰਦੇ ਹੋਏ ਕੇਂਦਰ ਅਤੇ ਰਾਜ ਸਰਕਾਰਾਂ ਕੋਲ ਇਹਨਾਂ ਦੋ ਸੱਜਣਾਂ ਨੇ ਪਹੁੰਚ ਵੀ ਕੀਤੀ ਸੀ। ਔਰ ਉਹਨਾਂ ਨੇ ਇਸ ਗੱਲ ਦਾ ਵੀ ਦੋਸ਼ ਲਗਾਇਆ ਸੀ ਕਿ ਇਹਨਾਂ ਪ੍ਰਤੀਨਿਧ ਤੋਂ ਬਾਅਦ ਵੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਅਕਤੂਬਰ ਦੋ ਹਜ਼ਾਰ ਤੇਈ ਤੋਂ ਜਨਤਕ ਖੇਤਰ ਵਿੱਚ ਮਹੱਤਵਪੂਰਨ ਡੈਮ ਸੰਚਾਲਨ ਡੇਟਾ ਤੇ ਤੇ ਜਿਸ ਵਿੱਚ ਇਨਫਲੋ, ਨਿਕਾਸ ਤੇ ਜਲ ਭੰਡਾਰ ਪੱਧਰ ਸ਼ਾਮਲ ਹਨ, ਨੂੰ ਜਨਤਕ ਖੇਤਰ ਵਿੱਚ ਰੱਖਣਾ ਜਿਹੜਾ ਉਹ ਬੰਦ ਕਰ ਦਿੱਤਾ ਹੈ। ਪੀਏਸੀ ਨੇ ਇੱਕ ਅਜਿਹੀ ਜਾਣਕਾਰੀ ਪਹਿਲਾਂ ਜਨਤਕ ਤੌਰ ਤੇ ਪ੍ਰਗਟ ਕੀਤੀ ਸੀ ਔਰ ਡੈਮ ਸੁਰੱਖਿਆ ਐਕਟ ਜਿਹੜਾ ਦੋ ਹਜ਼ਾਰ ਇੱਕੀ ਦੀ ਧਾਰਾ ਪੈਂਤੀ ਇਨ ਡੈਸ਼ ਵਨ ਈ ਨੇ ਡੈਮ ਅਧਿਕਾਰੀਆਂ ਨੂੰ ਸੁਰੱਖਿਆ ਦੇ ਹਿੱਤ ਵਿੱਚ ਜਨਤਕ ਹਿੱਤ ਜਨਤਕ ਹਿੱਤ ਵਿੱਚ ਅਜਿਹਾ ਅਨੁਮਾਨ ਜਿਹੜਾ ਉਹਨਾਂ ਨੇ ਲਾਇਆ ਸੀ ਕਿ ਪੀਏਸੀ ਨੇ ਇਹ ਗੱਲ ਦੱਸਣ ਦਾ ਯਤਨ ਵੀ ਕੀਤਾ ਸੀ ਕਿ ਪ੍ਰਸ਼ਾਸਨ, ਕਿਸਾਨ ਤੇ ਆਮ ਜਨਤਾ ਨੂੰ ਸਮੇਂ ਸਿਰ ਜਿਹੜੀ ਜਾਣਕਾਰੀ ਆ ਉਹ ਤੋਂ ਵਾਂਝਾ ਨਹੀਂ ਰੱਖਣਾ ਚਾਹੀਦਾ। ਔਰ ਇਸੇ ਤਰ੍ਹਾਂ ਹੀ ਪੀਏਸੀ ਦੇ ਮੈਂਬਰ, ਜਿਹੜੇ ਹੋਰ ਮੈਂਬਰ ਆ ਕਪਿਲ ਅਰੋੜਾ ਜੀ ਤੇ ਡਾਕਟਰ ਅਮਨਦੀਪ ਸਿੰਘ ਬੈਂਸ ਨੇ ਭਾਰਤ ਦੇ ਮੌਸਮ ਵਿਭਾਗ ਵੱਲੋਂ ਅਗਸਤ ਦੇ ਅੱਧ ਤੋਂ ਭਾਰੀ ਬਾਰਿਸ਼ ਦੀ ਭਵਿੱਖਬਾਣੀ ਦੇ ਬਾਵਜੂਦ ਜਲ ਭੰਡਾਰ ਦਾ ਵਧਦਾ ਜਿਹੜਾ ਪੱਧਰ ਆ ਤੇ ਪਾਣੀ ਦੀ ਰਿਹਾਈ ਉੱਚ ਪ੍ਰਵਾਹ ਵਾਲੀਆਂ ਸਥਿਤੀਆਂ ਵਿੱਚ ਕੀਤੀ ਗਈ। ਉਹਨਾਂ ਇਹ ਵੀ ਪੇਸ਼ ਕੀਤਾ ਕਿ ਜਲ ਭੰਡਾਰ ਦੇ ਸੰਚਾਲਨ ਦੇ ਟੀਚੇ ਔਰ ਜਿਸ ਵਿੱਚ ਅਗਸਤ ਦੇ ਅੰਤ ਤੱਕ ਲਗਭਗ ਸੋਲਾਂ ਸੌ ਅੱਸੀ ਫੁੱਟ ਜਿਹੜਾ ਤੱਕ ਪਹੁੰਚਣ ਦਾ ਅਭਿਆਸ ਸ਼ਾਮਲ ਹੈ, ਉਹ ਪੁਰਾਣੇ ਬੁਨਿਆਦੀ ਢਾਂਚੇ ਅਤੇ ਬਦਲਦੇ ਜਲਵਾਯੂ ਪੈਟਰਨ ਦੇ ਸੰਦਰਭ ਵਿੱਚ ਮਨਮਾਨੀ ਅਤੇ ਗੈਰ ਵਿਗਿਆਨਕ ਜਾਪਦੇ ਸਨ। ਔਰ ਉਹ ਇਹ ਇਹ ਪਹਿਲੀ ਸੁਣਵਾਈ ਦੇ ਦੌਰਾਨ ਇਹਨਾਂ ਨਿਰਦੇਸ਼ਾਂ ਦਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਪੀਏਸੀ ਨੇ ਜਾਣਕਾਰੀ ਦਿੱਤੀ ਕਿ ਸਰੋਤਾਂ ਦਾ ਖੁਲਾਸਾ ਕਰਨ ਵਾਲੇ ਹਲਫਨਾਮੇ ਦਾਇਰ ਕੀਤੇ ਤੇ ਰਵਾਇਤੀ ਤੌਰ ਤੇ ਨਿਰਧਾਰਤ ਨਿਸ਼ਾਨਾਂ ਤੋਂ ਹੇਠਾਂ ਜਿਹੜਾ ਜਲ ਭੰਡਾਰ ਹੈ ਉਹਦੇ ਪੱਧਰ ਤੇ ਡੈਮ ਦੇ ਝੁਕਾਅ ਨੂੰ ਦਰਸਾਉਂਦੇ ਹੋਏ ਦਸਤਾਵੇਜ਼ ਵੀ ਉੱਥੇ ਉਹਨਾਂ ਨੇ ਪ੍ਰਗਟ ਕੀਤੇ ਪੀਏਸੀ ਕਮੇਟੀ ਨੇ। ਔਰ ਸੋਮਵਾਰ ਸੋਮਵਾਰ ਦੀ ਜਿਹੜੀ ਸੁਣਵਾਈ ਹੋਈ, ਉਹਨਾਂ ਨੇ ਇਸ ਮਾਮਲੇ ਤੇ ਵਿਚਾਰ ਕਰਨ ਦੇ ਅੱਗੇ ਦਾ ਸਮਾਂ ਰੱਖਿਆ ਗਿਆ ਔਰ ਉਸ ਵਕਤ ਜਿਹੜੇ ਦਰਖਾਸਤ ਕਰਤਾ ਆ ਉਹਨਾਂ ਨੂੰ ਵੀ ਉਸ ਮੀਟਿੰਗ ਵਿੱਚ ਸੱਦਣ ਦਾ ਜਿਹੜਾ ਉਹ ਯਤਨ ਕੀਤਾ ਗਿਆ ਤਾਂ ਕਿ ਇਸ ਗੱਲ ਦਾ ਨਿਪਟਾਰਾ ਜਿਹੜਾ ਉਹ ਜਲਦੀ ਤੋਂ ਜਲਦੀ ਹੋ ਸਕੇ। Thank you very much.